First, they hit Frisco.
Search warrant, step outside, sir. Step outside, sir. Step outside, sir. Keep your hands up where we can see them.
Then another raid in Irving.
Sorry, top of your head. Sorry, top of your head.
Dozens of officers, a task force set up by the Collin County Sheriff's Office, began arresting suspected couriers from around D F W. They are charged with being part of a criminal.
ਕਹਿੰਦੇ ਹੁੰਦੇ ਆ ਅੰਤ ਤੇ ਅੱਤ ਦਾ ਥੋੜਾ ਜਿਹਾ ਫਰਕ ਹੁੰਦਾ, ਸੋ ਉਹੀ ਕੁਝ ਹੋਇਆ ਅੱਜ ਅਮਰੀਕਾ ਦੇ ਵਿੱਚ ਤੇ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਟਰੰਪ ਜੋ ਜਿੱਤਿਆ ਸੀਗਾ, ਕਿਉਂ ਜਿੱਤਿਆ ਸੀਗਾ? ਇਹ ਲੋਕਾਂ ਦੀ ਵਜ੍ਹਾ ਤੋਂ ਜਿੱਤਿਆ ਸੀਗਾ ਕਿ ਜੋ ਟਰੰਪ ਇਸ ਟਾਈਮ ਦੇ ਉੱਪਰ ਕਰ ਰਿਹਾ, ਕਿਉਂ ਲੋਕਾਂ ਨੂੰ ਚੁੱਕ ਚੁੱਕ ਕੇ ਉਹਨਾਂ ਦੀ ਹੋਮ ਕੰਟਰੀ 'ਚ ਭੇਜ ਰਿਹਾ, ਕਿਉਂ? ਇਹ ਲੋਕਾਂ ਦੀ ਵਜ੍ਹਾ ਤੋਂ ਭੇਜ ਰਿਹਾ। ਇਨ ਲੋਕਾਂ ਦੀਆਂ ਹਰਕਤਾਂ ਦੇ ਕਰਕੇ ਹੋਰ ਬਹੁਤ ਲੋਕਾਂ ਨੂੰ ਰਾਹ ਦੇ ਅੱਗੇ ਕੰਡੇ ਮਿਲ ਰਹੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਟੈਕਸਸ ਤੇ ਹੋਰ ਕਈ ਸਟੇਟਾਂ ਦੇ ਵਿੱਚ ਇਹ ਚੀਜ਼ ਚੱਲਦੀ ਪਈ ਹੈ ਕਿ ਐਚ ਵਨ ਬੀ ਵੀਜ਼ਾ ਜਿਹੜੇ ਉਹ ਬਿਲਕੁਲ ਸਟਾਪ ਕਰ ਦੇਣੇ ਆ, ਇੰਡੀਅਨ ਨੂੰ ਹੁਣ ਇਹ ਵੀਜ਼ੇ ਨਹੀਂ ਮਿਲਣਗੇ। ਔਰ ਉੱਪਰ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਲੀਗਲ ਡੋਂਕੀ ਲਾ ਕੇ ਇੱਥੇ ਆਉਂਦੇ ਸੀ, ਉਹਨਾਂ ਨਾਲ ਕੀ ਹਾਲ ਹੋ ਰਿਹਾ, ਸਭ ਨੂੰ ਪਤਾ ਹੀ ਹੈ, ਦੱਸਣ ਦੀ ਕੋਈ ਜ਼ਰੂਰਤ ਨਹੀਂ। ਸੋ ਐਸੇ ਤਰ੍ਹਾਂ ਹੁਣ ਇੱਕ ਫਰਾਡ ਜਿਹੜਾ ਫੜ ਹੋਇਆ, ਕਿੰਨੇ ਟਾਈਮ ਤੋਂ ਲਗਾਤਾਰ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਪਈਆਂ ਸੀਗੀਆਂ। ਆਏ ਦਿਨ ਕੋਈ ਨਾ ਕੋਈ ਪੁਲਿਸ ਦੇ ਬਾਡੀ ਕੈਮ ਤੋਂ ਵੀਡੀਓਜ਼ ਇੱਕ ਰਿਲੀਜ਼ ਹੁੰਦੀ ਹੈ, ਜਿਹਦੇ ਵਿੱਚ ਕੋਈ ਇੱਕੀ ਸਾਲਾਂ ਦਾ, ਕੋਈ ਵੀਹ ਸਾਲ ਦਾ, ਕੋਈ ਇੱਕ ਗੁਜਰਾਤੀ ਸਟੂਡੈਂਟ ਫੜ ਹੋ ਜਾਂਦਾ ਕਿ ਉਹ ਓਲਡ ਜਿਹੜੇ ਬਜ਼ੁਰਗ ਆ, ਜਿਹੜੇ ਉੱਥੇ ਰਿਟਾਇਰਮੈਂਟ ਹੋਈ ਆ ਜਿਹੜੇ ਬਜ਼ੁਰਗ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਸੀਗੇ ਤੇ ਉਹਨਾਂ ਨਾਲ ਸਕੈਮ ਕਰਦੇ ਸੀਗੇ ਵੀ ਤੁਸੀਂ ਜਾ ਕੇ ਗੋਲਡ ਖਰੀਦੋ, ਤੁਸੀਂ ਇਦਾਂ ਕਰੋ, ਜਿੰਨੀ ਤੁਹਾਡੀ ਕਮਾਈ ਆ, ਇਹ ਹੋ ਗਿਆ, ਉਹ ਹੋ ਗਿਆ। ਤੋਂ ਆਏ ਦਿਨ ਇਹ ਖਬਰਾਂ ਆਉਂਦੀਆਂ ਸੀ। ਆਪਾਂ ਲਾਸਟ ਇੱਕ ਵੀਡੀਓ ਵੀ ਕੀਤੀ ਸੀਗੀ ਜਿਹਦੇ ਵਿੱਚ ਉੱਥੋਂ ਦੇ ਹੁਣ ਯੂਟਿਊਬਰ ਵੀ ਟਰੈਪ ਲਾਉਣ ਲੱਗ ਗਏ ਸਕੈਮਰਾਂ ਦੇ ਉੱਪਰ, ਜਿਹੜੇ ਸਕੈਮ ਕਰਦੇ ਆ ਉਹਨਾਂ ਨੂੰ ਪੁਲਿਸ ਦੀ ਮਦਦ ਦੇ ਨਾਲ ਸਾਂਝਾ ਆਪਰੇਸ਼ਨ ਕਰਕੇ ਟਰੈਪ ਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਦੇ। ਆਪਾਂ ਉਹ ਵੀ ਤੁਹਾਡੇ ਨਾਲ ਵੀਡੀਓ ਕੀਤੀ ਸੀ ਕਿ ਕਿੰਨੇ ਸਕੈਮਰ ਵੱਧ ਚੁੱਕੇ ਆ, ਲੋਕਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਹੋੜ ਆ ਗਈ ਹੈ ਪੈਸਾ ਕਮਾਉਣ ਦੀ, ਪਰ ਇਹਨਾਂ ਨੂੰ ਇਹ ਸਾਰਾ ਕੁਝ ਭੁੱਲ ਚੁੱਕੇ ਆ ਕਿ ਅੱਤ ਤੇ ਅੰਤ ਦਾ ਥੋੜਾ ਜਿਹਾ ਫਰਕ ਹੁੰਦਾ। ਸੋ ਉਹੀ ਚੀਜ਼ ਹੋਈ ਆ ਤੇ ਹੁਣ ਆ ਆਪਣੇ ਦੋ ਇੰਡੀਅਨ ਮੂਲ ਦੇ ਜੁਐਲਰੀ ਆ ਜਿਹੜੇ ਸਟੋਰ ਆ, ਉਹਨਾਂ ਦੇ ਉੱਪਰ ਛਾਪਾ ਪਿਆ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੂੰ ਚੱਕਿਆ। ਤੇ ਆਰੋਪ ਕੀ ਲੱਗਿਆ ਉਹਨਾਂ ਦੇ ਉੱਪਰ? ਪਚਵੰਜਾ ਮਿਲੀਅਨ ਡਾਲਰ ਦੇ ਘਪਲੇ ਕਰਨ ਦੇ। ਜੀ ਹਾਂਜੀ, ਪਚਵੰਜਾ ਮਿਲੀਅਨ ਤਕਰੀਬਨ ਤਕਰੀਬਨ ਦੇਖ ਲਓ ਕਰੋੜਾਂ 'ਚ ਬਣ ਜਾਂਦਾ ਆਪਣੀ ਇੰਡੀਅਨ ਕਰੰਸੀ ਇਹਦੀ। ਤੁਸੀਂ ਹਿਸਾਬ ਲਾ ਕੇ ਦੇਖ ਲਿਓ ਕਿੰਨਾ ਘਪਲਾ ਕੀਤਾ ਇਹਨਾਂ ਨੇ। ਔਰ ਕੀਤਾ ਕੀ? ਫਰਾਡ ਕੀਤਾ ਕੀ ਆ ਬਜ਼ੁਰਗਾਂ ਦੇ ਨਾਲ। ਜਿਹੜੇ ਸਕੈਮਰ ਆਏ ਦਿਨ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਸੀਗੀ ਕਿ ਬਜ਼ੁਰਗ ਜੋੜਿਆਂ ਨੂੰ ਫਸਾਇਆ ਗਿਆ, ਡਰਾਇਆ ਗਿਆ ਤੇ ਉਹਨਾਂ ਤੋਂ ਕੈਸ਼ ਲੈ ਕੇ ਉਹਨਾਂ ਨੂੰ ਮਜਬੂਰ ਕੀਤਾ ਗਿਆ ਕਿ ਤੁਸੀਂ ਗੋਲਡ ਖਰੀਦੋ, ਉਸ ਗੋਲਡ ਖਰੀਦ ਕੇ ਉਹ ਸਾਨੂੰ ਦਿਓ, ਸਾਨੂੰ ਕੈਸ਼ ਨਹੀਂ ਚਾਹੀਦਾ, ਜਾਂ ਹੋਰ ਕਿਸੇ ਤਰ੍ਹਾਂ ਦਾ ਤੁਸੀਂ ਆਹ ਕੈਸ਼ ਗੋਲਡ ਖਰੀਦ ਲਓ, ਆਹ ਗੋਲਡ ਆਪਣੇ ਕੋਲ ਰੱਖ ਲਓ। ਬਹੁਤ ਤਰ੍ਹਾਂ ਦੇ ਸਕੈਮ ਚੱਲਦੇ ਪਏ ਸੀ, ਕੋਈ ਕਿਸੇ ਤਰ੍ਹਾਂ ਦਾ ਲਾਲਚ ਦਿੱਤਾ ਜਾਂਦਾ ਸੀ ਜਾਂ ਕੋਈ ਕਿਸੇ ਤਰ੍ਹਾਂ ਦਾ ਲਾਲਚ ਦਿੱਤਾ ਜਾਂਦੀ। ਹੁਣ ਇਹ ਸਾਰੇ ਦੇ ਸਾਰੇ ਇਸ ਚੀਜ਼ ਦੇ ਨਾਲ ਸੰਬੰਧਿਤ ਆ, ਕਿਉਂਕਿ ਕੋਲਿਨ ਕਾਉਂਟੀ ਸ਼ੈਰਿਫ ਨੇ ਇੱਕ ਸਾਲ ਦੀ ਆਪਣੀ ਪੂਰੀ ਕਾਰਵਾਈ ਕੀਤੀ ਤੇ ਉਹਨਾਂ ਨੇ ਇਹ ਸਾਰਾ ਨਿਚੋੜ ਕੱਢਿਆ ਕਿ ਸਾਰਾ ਅਸਲੀ ਧੋਖਾਧੜੀ ਜੋ ਸਾਰੀ ਸੋਨੇ ਦੀ ਸਮਗਲਿੰਗ ਹੋ ਰਹੀ ਆ, ਇਹ ਦੁਕਾਨਾਂ ਤੋਂ ਹੋ ਰਹੀ ਆ, ਇਹ ਜਿਹੜੇ ਜੁਐਲਰੀ ਸਟੋਰ ਆ ਦੋਨੇ ਇੱਥੋਂ ਚੱਲਦਾ ਪਿਆ। ਕੀ ਗੱਲ ਆ, ਜਿਹੜੇ ਕਰਦੇ ਪਏ ਸੀ, ਆਏ ਦਿਨ ਕੋਈ ਨਾ ਕੋਈ ਫੜ ਹੋ ਰਿਹਾ ਸੀਗਾ। ਹੁਣ ਕਿਉਂਕਿ ਹੁਣ ਤਾਂ ਉੱਥੇ ਹਰ ਕਿਸੇ ਬੱਚੇ ਬੱਚੇ ਨੂੰ ਵੀ ਪਤਾ ਕਿ ਸਕੈਮ ਇਸ ਤਰ੍ਹਾਂ ਸਕੈਮਰ ਸਕੈਮ ਕਰਦੇ ਪਏ ਆ, ਬਜ਼ੁਰਗ ਜੋੜਿਆਂ ਨੂੰ ਫਸਾਉਂਦੇ ਆ, ਉਹਨਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ ਤੇ ਗੋਲਡ ਖਰੀਦਣ ਤੇ ਉਹਨਾਂ ਨੂੰ ਮਜਬੂਰ ਕਰਦੇ ਆ ਤੇ ਗੋਲਡ ਆਪਣੇ ਕੋਲ ਲੈ ਕੇ ਚਲੇ ਜਾਂਦੇ ਆ। ਸੋ ਐਸੇ ਤਰ੍ਹਾਂ ਹੋਇਆ, ਇੱਕ ਫੜ ਹੋਇਆ, ਦੋ ਫੜ ਹੋਇਆ ਤੇ ਸਾਰਿਆਂ ਦੀ ਤਹਿਕੀਕਾਤ ਜੇ ਸਾਰਿਆਂ ਦੀ ਜਿਹੜੀ ਤਫਤੀਸ਼ ਦੀ ਇੱਕੇ ਦੁਕਾਨ ਦੇ ਵੱਲ ਇਸ਼ਾਰੇ ਕਰ ਰਹੀ ਸੀ, ਜਿਹੜੇ ਇੰਡੀਅਨ ਦੇ ਜੁਐਲਰੀ ਸਟੋਰ ਆ। ਸੋ ਇਹ ਤਿਲਕ ਜੁਐਲਰੀ ਔਰ ਸਾਈਮਾ ਜੁਐਲਰੀ ਆ ਜਿਹੜੀ, ਇਹ ਦੋ ਜਿਹੜੇ ਭਾਰਤੀ ਮੂਲ ਦੇ ਸਟੋਰ ਸੀਗੇ, ਬਹੁਤ ਨਾਮ ਸੀਗਾ, ਬਹੁਤ ਪੁਰਾਣੇ ਬੈਠੇ ਸੀਗੇ। ਪਰ ਤੁਸੀਂ ਦੇਖ ਲਓ ਹੁਣ ਕੀ ਪੱਲੇ ਪਿਆ। ਲਾਲਚ ਇੰਨਾ ਕੁ ਜ਼ਿਆਦਾ ਬੰਦੇ ਨੂੰ ਅੰਨਾ ਕਰ ਦਿੰਦਾ ਕਿ ਉਹਨਾਂ ਦਾ ਸਾਰਾ ਜੋ ਪਿਛਲਾ ਵਾਕਈ ਉਹਨਾਂ ਨੇ ਆਪਣੀ ਮਿਹਨਤ ਨਾਲ ਕਮਾਇਆ ਹੁੰਦਾ, ਉਹ ਵੀ ਜਾਂਦਾ ਲੱਗਦਾ। ਸੋ ਐਸੇ ਤਰ੍ਹਾਂ ਹੋਇਆ। ਹੁਣ ਇਹਨਾਂ ਨੇ ਕੀ ਕੀਤਾ ਸੀ, ਇਹ ਜਿਹੜੇ ਸਕੈਮਰ ਸੀਗੇ, ਜਿਹੜੇ ਫਰੌਤੀਆਂ ਮੰਗਦੇ ਸੀਗੇ, ਡਰਾਉਂਦੇ ਸੀਗੇ ਬਜ਼ੁਰਗਾਂ ਨੂੰ, ਇਹਨਾਂ ਨੂੰ ਫੜ ਫੜ ਕੇ ਆਹ ਨਾਮ ਵੀ ਦਿੱਤੇ ਹੋਏ ਇਹਨਾਂ ਨੇ ਪੰਜ, ਇਹਨਾਂ ਵਿੱਚੋਂ ਦੋ ਮੈਨੂੰ ਲੱਗਦਾ ਗੁਜਰਾਤੀ ਆ ਪਟੇਲ ਸਾਹਿਬ ਨੇ ਤੇ ਇੱਕ ਆਪਣਾ ਪੰਜਾਬੀ ਭਰਾ ਹੈ ਸਿੰਘ ਦਾ, ਤੇ ਦੋ ਮੈਨੂੰ ਲੱਗਦਾ ਇਹ ਹੈਗੇ ਆ ਸਾਊਥ ਇੰਡੀਅਨ ਦੇ। ਸੋ ਇਹ ਸੀਗੇ, ਇਹਨਾਂ ਤੱਕ ਪਹੁੰਚੀ ਪੁਲਿਸ, ਇਹਨਾਂ ਨੂੰ ਫੜਿਆ ਤੇ ਅੱਗੇ ਤੋਂ ਅੱਗੇ ਸਾਰਾ ਕੁਝ ਚੱਲਦਾ ਰਿਹਾ। ਪਤਾ ਚੱਲਿਆ ਇਹ ਕਿ ਇਹ ਜਿਹੜੇ ਆ, ਇਹ ਇਹਨਾਂ ਨੂੰ ਬਲੈਕਮੇਲ ਕਰਦੇ ਸੀਗੇ, ਈਮੇਲ ਰਾਹੀਂ ਬਜ਼ੁਰਗਾਂ ਨੂੰ ਮੇਲਾਂ ਕਰਦੇ ਹੁੰਦੇ ਸੀਗੇ, ਕੰਟੈਕਟ ਕਰਦੇ ਸੀਗੇ, ਜਿੰਨਾ ਤੁਹਾਡੇ ਕੋਲ ਪੈਸਾ ਆਈ ਹੈ ਤੁਹਾਨੂੰ ਗ੍ਰਿਫਤਾਰ ਕੀਤਾ ਜਾਵੇਗਾ ਜਾਂ ਤੁਹਾਡੇ ਨਾਲ ਇਹ ਹੋ ਜਾਏਗਾ, ਉਹ ਹੋ ਜਾਏਗਾ, ਨਹੀਂ ਤਾਂ ਤੁਸੀਂ ਇਹ ਸਾਰਾ ਪੈਸਾ ਉੱਥੋਂ ਜੁਐਲਰ ਸਟੋਰ ਆ ਜਿਹੜੇ ਦੋ ਆਪਣੇ ਇੰਡੀਅਨ ਦੇ ਆ, ਜਿਹੜੇ ਤਿਲਕ ਜੁਐਲਰ ਤੇ ਸਾਈਮਾ ਜੁਐਲਰ, ਇਹਨਾਂ ਦੇ ਕੋਲੋਂ ਜਾ ਕੇ ਖਰੀਦੋ, ਗੋਲਡ ਖਰੀਦੋ ਤੇ ਗੋਲਡ ਸਾਨੂੰ ਦਵੋ। ਫਿਰ ਇਹ ਕੀ ਕਰਦੇ ਸੀ, ਇਹੀ ਗੋਲਡ ਉਹਨਾਂ ਨੂੰ ਦੇ ਦਿੰਦੇ, ਉਹਨਾਂ ਨੂੰ ਬ੍ਰੈਸਲੇਟ ਜਾਂ ਹੋਰ ਕਿਸੇ ਵੀ ਐਦਾਂ ਚੀਜ਼ ਦੇ ਵਿੱਚ ਚੇਂਜ ਕਰਕੇ ਤੇ ਉਹਨੂੰ ਸਮਗਲਿੰਗ ਕੀਤੀ ਜਾਂਦੀ ਸੀਗੀ। ਸੋ ਇਹ ਚੀਜ਼ ਚੱਲਦੀ ਪਈ ਸੀ। ਸੋ ਪੁਲਿਸ ਹੌਲੀ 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 ਇੱਕ ਸਾਲ ਦੀ ਕਾਰਵਾਈਆਂ ਤੋਂ ਬਾਅਦ ਜਦ ਕੰਟੀਨਿਊ ਇਹ ਵਾਰਦਾਤਾਂ ਹੁੰਦੀਆਂ ਰਹੀਆਂ, ਕਿਉਂਕਿ ਲੋਕ ਲਾਲਚ ਦੇ ਵਿੱਚ ਇੰਨੇ ਅੰਨੇ ਹੋ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕੁਝ, ਅੱਗੇ ਦਿਖਦੇ ਨਹੀਂ ਕਿ ਅੱਗੇ ਖੂਹ ਆ, ਅੱਗੇ ਕੀ ਹੋਵੇਗਾ ਸਾਡੇ ਨਾਲ। ਸੋ ਇਹੀ ਚੀਜ਼ ਹੋਈ ਇਹਨਾਂ ਨਾਲ ਵੀ, ਲਾਲਚ ਦੇ ਵਿੱਚ ਅੰਨੇ ਹੋ ਗਏ ਤੇ ਇਹ ਮਾਸਟਰ ਮਾਈਂਡ ਉੱਪਰ ਹੋਰ ਹੁੰਦੇ ਸੀਗੇ। ਫਿਰ ਡਿਲੀਵਰੀ ਲੈਣ ਬੱਚਿਆਂ ਨੂੰ ਭੇਜਿਆ ਜਾਂਦਾ ਸੀਗਾ ਜਿਹੜੇ ਵੀਹ ਵੀਹ ਬਾਈ ਬਾਈ ਸਾਲਾਂ ਦੇ ਸੀ। ਅਕਸਰ ਆਪਾਂ ਵੀਡੀਓਜ਼ ਵੀ ਕੀਤੀ ਹੈ ਤੁਹਾਡੇ ਨਾਲ, ਕੋਈ ਬਾਈਆਂ ਸਾਲਾਂ ਦਾ ਸੀਗਾ, ਕੋਈ ਇੱਕੀ ਸਾਲਾਂ ਦਾ, ਹਲੇ ਹੁਣੇ ਇੱਕ ਤੇਈ ਸਾਲ ਦੇ ਨੂੰ ਅਠਾਰਾਂ ਸਾਲ ਦੀ ਸਜ਼ਾ ਹੋ ਕੇ ਹਟੀ ਆ। ਸੋ ਉਹ ਵੀ ਐਸੇ ਤਰ੍ਹਾਂ ਦਾ ਸਕੈਮਰ ਦੇ ਵਿੱਚ ਇਨਵੋਲਵ ਸੀਗਾ। ਸੋ ਇੱਕ ਲਾਸਟ ਵੀਡੀਓ ਆਪਾਂ ਕਰਕੇ ਹਟੇ ਤੁਹਾਡੇ ਨਾਲ, ਜਿਹਨੂੰ ਯੂਟਿਊਬਰਾਂ ਪੁਲਿਸ ਨੇ ਸਾਂਝਾ ਆਪਰੇਸ਼ਨ ਕਰਕੇ ਅਰੈਸਟ ਕੀਤਾ, ਉਹ ਵੀ ਬਜ਼ੁਰਗ ਜੋੜੇ ਨਾਲ ਇਦਾਂ ਦਾ ਹੀ ਸਕੈਮ ਕਰ ਰਿਹਾ ਸੀਗਾ। ਕਿਉਂ ਆਪਣੇ ਇੰਡੀਅਨ ਇੰਨੇ ਬਦਨਾਮ ਹੋ ਰਹੇ ਆ? ਤੇ ਉਹ ਵੀ ਟੈਕਸਸ ਦੇ ਵਿੱਚ, ਤੁਹਾਨੂੰ ਪਤਾ ਹੀ ਆ ਕਿ ਇਹ ਇਦਾਂ ਦੀ ਇੱਕ ਸਟੇਟ ਆ ਜਿੱਥੇ ਆਪਣੇ ਭਾਰਤੀ ਮੂਲ ਦੇ ਲੋਕ ਬਹੁਤ ਸੀਗੇ, ਵੱਡੇ ਕਾਰੋਬਾਰੀ ਸੀਗੇ, ਪਰ ਹੁਣ ਇੱਥੇ ਐਚ ਵਨ ਬੀ ਵੀਜ਼ੇ ਵਾਲਿਆਂ ਨੂੰ ਰੋਕ ਦਿੱਤਾ। ਕਿਉਂ ਰੋਕ ਦਿੱਤਾ? ਉਹਨਾਂ ਦੇ ਕੋਲ ਹੁਣ ਮੌਕੇ ਮਿਲ ਗਏ। ਟਰੰਪ ਸਾਹਿਬ ਨੂੰ ਜਿਹੜਾ ਜਿਤਾਇਆ ਜਿਹੜੇ ਲੋਕਾਂ ਨਾਲ, ਇਹੀ ਬਜ਼ੁਰਗਾਂ ਨੇ ਜਿਹੜੇ ਇੱਥੋਂ ਦੇ ਸੀਗੇ, ਜਿਨ੍ਹਾਂ ਨਾਲ ਫਰਾਡ ਹੋ ਰਿਹਾ, ਉਹਨਾਂ ਨੂੰ ਪਤਾ ਕਿ ਇਹ ਸਾਡੇ ਨਾਲ ਫਰਾਡ ਕਰਦੇ, ਬਾਹਰੋਂ ਆ ਕੇ ਲੋਕ ਇੱਥੇ ਸਾਡੇ ਉੱਪਰ ਦਾਦਾਗਿਰੀ ਕਰਦੇ ਤੇ ਸਾਨੂੰ ਸਕੈਮ ਦੇ ਵਿੱਚ ਫਸਾਉਂਦੇ, ਸਾਡੀ ਸਾਰੀ ਕਮਾਈ ਇੱਕ ਧਮਕੀਆਂ ਦੇ ਨਾਲ ਲੈ ਜਾਂਦੇ ਆ। ਸੋ ਇਹਨਾਂ ਦੀ ਵਜ੍ਹਾ ਤੋਂ ਟਰੰਪ ਸਾਹਿਬ ਜਿੱਤਿਆ। ਤੁਹਾਨੂੰ ਪਤਾ ਹੀ ਹੈ ਟਰੰਪ ਕਿਉਂ ਜਿੱਤਿਆ ਸੀ, ਐਸੇ ਗੱਲ ਤੋਂ ਜਿੱਤਿਆ ਸੀ। ਤੇ ਟਰੰਪ ਉਹੀ ਕੁਝ ਕਰ ਰਿਹਾ ਤੇ ਉਹੀ ਲੋਕਾਂ ਨੂੰ ਚੱਕ ਚੱਕ ਕੇ ਬਾਹਰ ਸੁੱਟ ਰਿਹਾ। ਹੁਣ ਇਸ ਜਿਹੜੀ ਇਹ ਨਿਊਜ਼ ਆਈ ਹੈ, ਦੋ ਜਵੈਲਰੀ ਸਟੋਰਾਂ ਦੇ ਉੱਪਰ ਛਾਪਾ ਮਾਰ ਕੇ ਪਚਵੰਜਾ ਮਿਲੀਅਨ ਡਾਲਰ ਦੇ ਜਿਹੜਾ ਇਹਨਾਂ ਨੇ ਇੱਥੋਂ ਫਰਾਡ, ਜਿਹੜਾ ਇਹਦਾ ਕਾਲਾ ਸੱਚ ਸਾਹਮਣੇ ਲਿਆ ਕੇ ਦਿੱਤਾ। ਪੂਰੀ ਅਮਰੀਕਾ ਦੇ ਵਿੱਚ ਅੱਗ ਦੇ ਵਾਂਗੂ ਨਿਊਜ਼ ਫੈਲ ਰਹੀ ਆ। ਹਰ ਇੱਕ ਨਿਊਜ਼ ਚੈਨਲ ਵੱਡੇ ਤੋਂ ਛੋਟਾ ਇਹੀ ਚੀਜ਼ ਨੂੰ ਦਿਖਾ ਰਿਹਾ ਕਿ ਇੰਡੀਅਨ ਜੁਐਲਰੀ ਸਟੋਰ ਸਟੋਰਾਂ ਦੇ ਉੱਪਰ ਫਰਾਡ ਹੋਇਆ, ਆਪਣੇ ਜਿਹੜੇ ਬਜ਼ੁਰਗ ਸੀਗੇ ਇੱਥੇ ਉਹਨਾਂ ਦੇ ਨਾਲ ਧੋਖਾ ਕਰੀ ਸਕੈਮਰ, ਬਹੁਤ ਵੱਡਾ ਪਰਦਾਫਾਸ਼ ਹੋਇਆ। ਕਿੰਨੇ ਲੋਕ ਇਹਦੇ ਵਿੱਚ ਇਨਵੋਲਵ ਹੋਣਗੇ, ਕਿੰਨਿਆਂ ਨੂੰ ਅਰੈਸਟ ਕਰ ਚੁੱਕੀ ਆ ਪੁਲਿਸ, ਕਿੰਨੇ ਹਜੇ ਹੋਰ ਹੋਣਗੇ। ਔਰ ਇਹਦੇ ਵਿੱਚ ਉਹ ਸਾਰੇ ਸਾਰੇ ਸੀਗੇ ਜਿਹੜੇ ਵਿਚਾਰੇ ਬਜ਼ੁਰਗ ਸੀਗੇ ਜਿਨ੍ਹਾਂ ਨੂੰ ਇਹ ਇੱਥੇ ਠੱਗਿਆ ਜਾਂਦਾ ਸੀਗਾ। ਸੋ ਸਕੀਮ ਦੇਖ ਲਓ, ਸਾਰੀ ਦਾ ਸਾਰੀ ਪਰਦਾ ਫਾਸ਼ ਕਰ ਦਿੱਤਾ। ਤਾਂ ਹੀ ਆਪਾਂ ਸ਼ੁਰੂ ਦੇ ਵਿੱਚ ਇਹੀ ਤੁਹਾਨੂੰ ਕਹੀ ਗੱਲ ਕਹੀ ਸੀ ਕਿ ਅੰਤ ਤੇ ਅੱਤ ਦੇ ਵਿੱਚ ਬਹੁਤਾ ਫਰਕ ਨਹੀਂ ਹੁੰਦਾ। ਸੋ ਉਹੀ ਚੀਜ਼ ਹੋਈ, ਜਦ ਬੰਦਾ ਇੰਨੀ ਜ਼ਿਆਦਾ ਅੱਤ ਚੱਕ ਲੈਂਦਾ ਨਾ ਤਾਂ ਉਹਦਾ ਅੰਤ ਵੀ ਜ਼ਰੂਰ ਹੁੰਦਾ। ਸੋ I hope ਬਹੁਤ ਲੋਕਾਂ ਨੂੰ ਕਲੀਅਰ ਹੋ ਗਿਆ ਹੋਵੇਗਾ ਵੀ ਸ਼ਾਰਟਕਟ ਤੇ ਲਾਲਚ ਦਾ ਐਂਡ ਜਿਹੜਾ ਇਹੀ ਚੀਜ਼ ਹੁੰਦੀ ਆ। ਤੇ ਬਾਕੀ ਆਪਣੇ ਜਿੰਨੇ ਵੀ ਛੋਟੇ ਜਿਹੜੇ ਬੱਚੇ ਆ, ਹਲੇ ਸਟੂਡੈਂਟ ਉੱਥੇ ਗਏ ਆ, ਤੁਸੀਂ ਵੀ ਇੰਨੀ ਹੋੜ ਨਾ ਮਚਾਓ ਕਿ ਤੁਸੀਂ ਰਾਤੋਂ ਰਾਤ ਅਮੀਰ ਹੋਣਾ। ਸੋ ਅਗਰ ਤੁਸੀਂ ਇਹ ਚੀਜ਼ ਦੀ ਗਲਤੀ ਕਰੋਗੇ ਤਾਂ ਐਂਡ ਦੇਖ ਲਓ, ਕਿਸੇ ਨੂੰ ਅਠਾਰਾਂ ਸਾਲ ਦੀ ਸਜ਼ਾ ਹੋ ਰਹੀ ਆ। ਹੁਣ ਇਹਨਾਂ ਦਾ ਪਤਾ ਨਹੀਂ ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਕਿੰਨਾ ਟਾਈਮ ਅੰਦਰ ਰਹਿਣਾ ਪਵੇਗਾ, ਕਿ ਬਾਕੀ ਹੁਣ ਪੁਰਾਣੀ ਜ਼ਿੰਦਗੀ ਸਾਰੀ ਇਹਨਾਂ ਨੂੰ ਅੰਦਰ ਰਹਿਣੀ ਪਵੇਗੀ, ਕਿ ਇਹਨਾਂ ਦੀ ਵਜ੍ਹਾ ਤੋਂ ਹੁਣ ਇੰਡੀਅਨ ਦਾ ਨਾਮ ਬਦਨਾਮ ਹੋ ਰਿਹਾ। ਬਹੁਤ ਵੱਡੀ ਖਬਰ ਆ ਰਹੀ ਹੈ ਜਿਹੜੀ ਨੇ ਹਿਲਾ ਕੇ ਰੱਖਿਆ ਹੋਇਆ ਹਰ ਇੱਕ ਉਹ ਇੰਡੀਅਨ ਨੂੰ ਸੋਚਣ ਤੇ ਮਜਬੂਰ ਕਰ ਰਿਹਾ ਹੁਣ। ਬਾਕੀ ਹੁਣ ਜਿਹੜੇ ਇੰਡੀਅਨ ਸਹੀ ਤਰੀਕੇ ਨਾਲ ਉੱਥੇ ਮਿਹਨਤ ਕਰ ਰਹੇ ਆ, ਹੁਣ ਉਹ ਕਿਤੇ ਨਾ ਕਿਤੇ ਸੋਚਣ ਲੱਗ ਗਏ ਕਿ ਜਿਹੜੀਆਂ ਬਲੈਕ ਸ਼ੀਪ ਆ, ਜਿਹੜੀਆਂ ਕਾਲੀਆਂ ਭੇਡਾਂ ਇੱਥੇ ਆਈਆਂ, ਇਹ ਜਿਹੜੇ ਦੋਗਲੇ ਲੋਕ ਇੱਥੇ ਪਹੁੰਚੇ ਹੋਏ ਆ, ਤੇ ਇਹਨਾਂ ਦੀ ਵਜ੍ਹਾ ਤੋਂ ਤਾਂ ਨਹੀਂ ਸਾਡੇ ਰਾਹ ਦੇ ਅੱਗੇ ਕੰਡੇ ਵਿਛ ਰਹੇ। ਕਿਉਂਕਿ ਬਹੁਤ ਲੋਕ ਜਦੋਂ ਕੱਲ ਵੀ ਇੱਕ ਜਹਾਜ਼ ਭੇਜਿਆ ਇਹਨਾਂ ਨੇ ਭਰ ਕੇ ਇੱਕ ਸੌ ਉਣੰਜਾ ਭਾਰਤੀਆਂ ਨੂੰ ਡਿਪੋਰਟ ਕੀਤਾ, ਤੇ ਉਹਨਾਂ ਦੇ ਵਿੱਚ ਮੁੰਡੇ ਜਿਹੜੇ ਟਰੱਕ ਡਰਾਈਵਰ ਸੀ ਦਸ ਦਸ ਲੱਖ ਰੁਪਇਆ ਕਮਾਉਂਦੇ ਸੀ। ਉਹ ਕੋਈ ਇਦਾਂ ਨਹੀਂ ਸੀ ਕਿਸੇ ਨੂੰ ਧੱਕਾ ਕਰ ਲਿਆ, ਕਿਸੇ ਨਾਲ ਫਰਾਡ ਕਰ ਲਿਆ, ਕਿਸੇ ਤੋਂ ਖੋਹ ਲਈ, ਚੋਰੀ ਕਰ ਲਈ। ਉਹ ਵਿਚਾਰੇ ਦਿਨ ਰਾਤ ਜਾ ਕੇ ਮਿਹਨਤ ਕਰਦੇ ਸੀਗੇ। ਸੋ ਉਹਨਾਂ ਦੇ ਅੱਗੇ ਵੀ ਕੰਡੇ ਵਿਛਾਏ ਜਾ ਰਹੇ, ਇਹਨਾਂ ਦੀ ਵਜ੍ਹਾ ਤੋਂ ਵਿਛਾਏ ਜਾ ਰਹੇ। ਇਦਾਂ ਹੀ ਨਾਮ ਬਦਨਾਮ ਹੁੰਦੇ ਇੰਡੀਅਨ ਦੇ। ਸੋ I hope, ਮੈਂ ਤਾਂ ਇਹੀ ਚਾਹੁੰਦਾ ਕਿ ਅੱਗੇ ਤੋਂ ਇਦਾਂ ਦਾ ਕੁਝ ਨਾ ਹੋਵੇ। ਤੁਹਾਨੂੰ ਪਤਾ ਹੀ ਆ ਕਿ ਟਰੰਪ ਪ੍ਰਸ਼ਾਸਨ ਦਾ ਕੀ ਹਾਲਾਤ ਹੈ ਇਸ ਟਾਈਮ ਦੇ ਉੱਪਰ। ਉਹਨਾਂ ਨੇ ਤਾਂ ਪੂਰੀ ਦੀ ਪੂਰੀ ਤਿਆਰੀ ਕੀਤੀ ਹੋਈ ਆ ਕਿ ਜੋ ਮਰਜ਼ੀ ਹੋ ਜਾਵੇ, ਜੋ ਜਿਸ ਤਰ੍ਹਾਂ ਕਰਨਾ ਹੋਵੇ ਕਰ ਦੇਵੇ, ਪਰ ਮੈਂ ਇੱਕ ਵਾਰ ਸਫਾਈ ਇੱਥੋਂ ਕਰਨੀ ਕਰਨੀ ਆ ਔਰ ਤੁਸੀਂ ਲੋਕ ਉਹਨਾਂ ਨੂੰ ਮੌਕਾ ਦਿੰਦੇ ਆ। ਸੋ ਇਹ ਚੀਜ਼ ਨਾ ਕਰੋ। ਐਡੀ ਵੱਡੀ ਇਹਨਾਂ ਨੇ ਹੇਰਾਫੇਰੀ ਕੀਤੀ ਆ ਜਿਹਦੇ ਕਰਕੇ ਸਾਰਿਆਂ ਦਾ ਨਾਂ ਤੇ ਸਾਰਿਆਂ ਨੂੰ ਸ਼ਰਮਸ਼ਾਰ ਕੀਤਾ। ਸੋ ਅਰਦਾਸ ਕਰਦੇ ਆ ਕਿ ਅੱਗੇ ਤੋਂ ਇਦਾਂ ਦਾ ਕੁਝ ਨਾ ਹੋਵੇ, ਇਦਾਂ ਦੀਆਂ ਅਣਹੋਣੀਆਂ ਨਾ ਹੋਣ ਤੇ ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੇ ਬਾਕੀ ਇਹਦੇ ਬਾਰੇ ਤੁਹਾਡਾ ਕੋਈ ਵਿਚਾਰ ਹੋਇਆ ਜਾਂ ਤੁਸੀਂ ਕੋਈ ਕਮੈਂਟ ਕਰਨਾ ਹੋਇਆ, ਜਰੂਰ ਆਪਣਾ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ ਜਿਹੜਾ ਸੋਚ ਰਿਹਾ ਕਿ ਮੈਂ ਸ਼ਾਰਟਕਟ ਰਾਹੀਂ ਅਮੀਰ ਹੋ ਜਾਂ ਰਾਤੋਂ ਰਾਤ, ਤੇ ਉਹਨੂੰ ਪਤਾ ਲੱਗ ਸਕੇ ਕਿ ਐਂਡ ਇਹ ਹੁੰਦਾ ਇਹ ਚੀਜ਼ਾਂ ਦਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੇ ਹਜੇ ਤੱਕ ਨਹੀਂ ਕੀਤਾ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਜਰੂਰ ਮਿਲੇ। ਬਾਕੀ ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਚੈਨਲ ਨੂੰ। ਸੋ ਪਲੀਜ਼ ਪਲੀਜ਼ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। Thank you.